ਗੁਰਾਇਆ ਦੇ ਵਾਰਡ ਨੰਬਰ 4 ਤੋਂ ਅਜ਼ਾਦ ਉਮੀਦਵਾਰ ਡਾਕਟਰ ਗਿਆਨ ਚੰਦ ਨੇ ਵਾਰਡ ਵਾਸੀਆਂ ਨੂੰ ਨਾਲ ਲੈ ਕੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਇਸ ਮੌਕੇ ਡਾਕਟਰ ਗਿਆਨ ਚੰਦ ਨੇ ਵਾਰਡ ਦੇ ਸਮੂਹ ਸੂਝਵਾਨ ਵੋਟਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਡਾਕਟਰ ਗਿਆਨ ਚੰਦ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਇਸ ਵਾਰਡ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਹੋਇਆ ਹੈ, ਜਿਸ ਕਰਕੇ ਇਸ ਵਾਰਡ ਦੀਆਂ ਸਮੱਸਿਆਵਾਂ ਵੱਲ ਕਿਸੇ ਵੀ ਪਾਰਟੀ ਨੇ ਧਿਆਨ ਨਹੀਂ ਦਿੱਤਾ। ਉਹਨਾਂ ਵਾਰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਜਿੱਤਣ ਤੋਂ ਬਾਅਦ ਇਸ ਵਾਰਡ ਦੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਕਰਨਗੇ।
ਅਸੀਂ ਵਾਰਡ ਨੰਬਰ 4 ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਹਾਂ। ਸਾਡਾ ਜਿਹੜਾ ਚੋਣ ਨਿਸ਼ਾਨ ਹੈਗਾ, ਹਵਾਈ ਜਹਾਜ਼ ਹੈਗਾ ਆ। ਅਸੀਂ ਵਾਰਡ ਨੰਬਰ ਜਿਹੜੀ 4 ਹੈਗੀ ਆ, ਉਹ ਤਿੰਨ ਜਗ੍ਹਾ ਵੰਡੀ ਹੋਈ ਆ, ਰਿਸ਼ੀ ਨਗਰ, ਦਿਲਬਾਗ ਕਲੋਨੀ ਦਾ ਕੁਛ ਹਿੱਸਾ ਤੇ ਦਸ਼ਮੇਸ਼ ਨਗਰ। ਔਰ ਤਿੰਨਾਂ ਹੀ ਮਹੱਲਿਆਂ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਪਾਣੀ ਦੀ ਪ੍ਰੋਬਲਮ ਆ। ਸਾਡਾ ਇਹ ਇੱਕ ਨਿਸ਼ਚਾ ਕਰਕੇ ਅਸੀਂ ਚੱਲੇ ਆ ਕਿ ਅਗਰ ਸਾਨੂੰ ਵੋਟਰ ਜਿਹੜੇ ਆ, ਸਪੋਰਟਰ ਜਿਹੜੇ ਆ, ਸਾਡੇ ਨੂੰ ਮਾਣ ਬਖਸ਼ਦੇ ਆ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਿੰਨਾਂ ਮਹੱਲਿਆਂ ਦਾ ਔਰ ਵਾਰਡ ਨੰਬਰ 4 ਦਾ ਤਹਿ ਦਿਲੋਂ ਮਤਲਬ ਐਨ ਤਨ ਮਨ ਨਾਲ ਪੂਰਾ ਵਿਕਾਸ ਕਰਾਂਗੇ।
ਚੋਣ ਨਿਸ਼ਾਨ ਕੀ ਆਪਣਾ?
ਚੋਣ ਨਿਸ਼ਾਨ ਸਾਡਾ ਹੈਗਾ ਜੀ ਹਵਾਈ ਜਹਾਜ਼ ਆ।
ਡੋਰ ਟੂ ਡੋਰ ਕਰ ਰਹੇ ਹਾਂ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਔਰ ਫੋਨਾਂ ਤੇ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਧੰਨਵਾਦ, ਪੂਰੀ ਸਪੋਰਟ ਆ ਸਾਨੂੰ ਆਲ ਓਵਰ, ਮਤਲਬ ਪੂਰੀ ਵਾਰਡ ਦੀ।